ਦੋਸਤੋ, ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਭੋਖੜਾ, ਤਹਿਸੀਲ ਗੋਨਿਆਣਾ ਮੰਡੀ ਤੇ ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ ਗਾ। ਤੇ ਬਠਿੰਡੇ ਤੋਂ ਬਾਜਾਖਾਨਾ ਰੋਡ ਦੇ ਉੱਤੇ ਇਹ ਪਿੰਡ ਹੈਗਾ ਤੇ ਗੋਨਿਆਣਾ ਮੰਡੀ ਬਿਲਕੁਲ ਇਹਦੇ ਨਾਲ ਹੀ ਪੈ ਜਾਂਦਾ ਗਾ। ਤੇ ਜਿਹੜੇ ਘਰ ਚੋਂ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਪੰਜ ਗਾਵਾਂ ਵਿਕਾਊ ਆ ਤੇ ਬਾਈ ਦੀਆਂ ਘਰ ਦੀਆਂ ਹੀ ਆ ਇਹ, ਤੇ ਕਿਸੇ ਮਜਬੂਰੀ ਦੇ ਕਾਰਨ ਹੀ ਵਿਕਾਊ ਆ। ਤੇ ਬਾਈਆਂ ਨੇ ਥੋੜ੍ਹਾ ਜਿਹਾ ਮੱਝਾਂ ਦਾ ਕੰਮ ਵਧਾਉਣਾ ਗਾ ਤੇ ਇਹ ਗਾਈਆਂ ਇਸ ਲਈ ਸਾਰੀਆਂ ਇਹ ਸੇਲ ਕਰਨੀਆਂ ਗੀਆਂ। ਤੇ ਜਿਹਨੂੰ ਵੀ ਪਸੰਦ ਆਉਂਦਾ, ਕੋਈ ਵੀ ਨਗ ਆਉਂਦਾ, ਜਾਂ ਇਕੱਠੀਆਂ ਹੀ ਖਰੀਦਣੀਆਂ ਕਿਸੇ ਨੇ, ਜਾਂ ਇੱਕ ਖਰੀਦਣੀ ਹੈ ਜਾਂ ਦੋ, ਤੇ ਤੁਸੀਂ ਬਾਈ ਦੇ ਨਾਲ ਗੱਲਬਾਤ ਕਰਕੇ ਪੂਰੀ ਫੁੱਲ ਤਸੱਲੀ ਕਰਕੇ ਤੇ ਫੇਰ ਤੁਸੀਂ ਗਾਈਆਂ ਨੂੰ ਖਰੀਦ ਸਕਦੇ ਹੋਗੇ। ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਤੇ ਬਾਕੀ ਡਿਟੇਲ ਆਪਾਂ ਕੱਲੀ ਕੱਲੀ ਗਾਂ ਦੀ ਤੁਹਾਨੂੰ ਲੈ ਕੇ ਦੇਵਾਂਗੇ। ਤੇ ਵਿੱਚ ਦੋ ਕੁ ਤਾਜ਼ੀਆਂ ਸੂਈਆਂ ਵੀ ਆ, ਇੱਕ ਗੱਭਣ ਆ ਤੇ ਦਿਨ ਤਕਰੀਬਨ ਉਹਦੇ ਪੂਰੇ ਹੋਣ ਵਾਲੇ ਇੱਕ ਅੱਧੇ ਦਿਨ ਦੇ ਵਿੱਚ, ਇੱਕ ਤੋਕੜ ਹੈਗੀ ਤੇ ਇੱਕ ਡੇਢ ਤੋਂ ਪੌਣੇ ਇੱਕ ਦੋ ਮਹੀਨੇ ਦੀ ਸੂਈ ਵੀ ਹੈਗੀ। ਤੇ ਜਿਹਨੂੰ ਜਿਹੜਾ ਵੀ ਨਗ ਪਸੰਦ ਆਉਂਦਾ, ਤੁਸੀਂ ਆਪਦੀ ਤਸੱਲੀ ਕਰਕੇ ਇੱਥੇ ਆ ਕੇ ਫੁੱਲ ਤਸੱਲੀ ਕਰਕੇ ਫੇਰ ਤੁਸੀਂ ਖਰੀਦ ਸਕਦੇ ਹੋਗੇ। ਤੇ ਬਾਈ ਨਾਲ ਆਪਾਂ ਸਾਰੀ ਗੱਲਬਾਤ ਕਰਾਵਾਂਗੇ। ਰੇਟ ਤਕਰੀਬਨ ਸਾਰੀਆਂ ਗਾਈਆਂ ਦੀ ਫੋਨ ਦੇ ਵੀਡੀਓ ਦੇ ਵਿੱਚ ਹੀ ਹੋਣਗੇ ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਕੱਲੀ ਕੱਲੀ ਤੋਰ ਕੇ ਦਿਖਾਵਾਂਗੇ। ਤੇ ਆਜੋ, ਆਪਾਂ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਬਾਈ ਦੇ ਨਾਲ ਗੱਲਬਾਤ ਕਰਾਉਂਦੇ ਆ ਤੇ ਆਪਾਂ ਤੁਹਾਨੂੰ ਡਿਟੇਲ ਲੈ ਕੇ ਦਿੰਦੇ ਹਾਂ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ, ਸਭ ਤੋਂ ਪਹਿਲਾਂ ਆਪਣਾ ਨਾਂ ਤੇ ਪ੍ਰੋਪਰ ਐਡਰੈਸ ਦੱਸ ਦਿਓ ਇੱਕ ਵਾਰੀ।
ਨਾਮ ਮਨਪ੍ਰੀਤ ਸਿੰਘ ਹੈ ਜੀ।
ਠੀਕ ਹੈ ਜੀ।
ਪਿੰਡ ਭੋਖੜਾ, ਤਹਿਸੀਲ ਸ਼ਹਿਰ ਨੇੜੇ ਗੋਨਿਆਣਾ ਮੰਡੀ, ਇਧਰੋਂ ਜ਼ਿਲ੍ਹਾ ਬਠਿੰਡਾ ਪੈ ਜਾਂਦਾ ਜੀ।
ਠੀਕ ਹੈ। ਠੀਕ ਹੈ। ਉਹ ਵੈਸੇ ਮੈਂ ਦੱਸਤਾ ਸੀਗਾ ਵੀ ਆ ਬਠਿੰਡਾ ਤੇ ਬਾਜਾਖਾਨਾ ਰੋਡ ਦੇ ਉੱਤੇ ਪਿੰਡ ਪੈ ਜਾਂਦਾ ਹਨਾ?
ਹਾਂਜੀ, ਭੱਦੇ ਰੋਡ ਤੇ ਪਿੰਡ ਆ ਜਾਂਦਾ ਜੀ।
ਠੀਕ ਹੈ। ਤੇ ਆਪਾਂ ਇਹ ਬਾਈ ਸਾਰੇ ਹੀ ਮਤਲਬ ਕਿ ਪਸ਼ੂ ਵਿਕਾਊ ਕਰੇ ਆ ਹਨਾ?
ਹਾਂਜੀ ਬਾਈ ਜੀ, ਇਹ ਸਾਰੀਆਂ ਗਾਵਾਂ ਸਾਡੀਆਂ ਸੇਲ ਆ। ਅਸੀਂ ਮੱਝਾਂ ਵਧਾਉਣੀਆਂ ਕਰਕੇ ਸਾਨੂੰ ਗਾਵਾਂ ਅਸੀਂ ਤਾਂ ਘਟਾ ਰਹੇ, ਦੁੱਧ ਦੀ ਡਿਮਾਂਡ ਸਾਡੇ ਮੱਝਾਂ ਦੀ ਵੱਧ ਹੈ।
ਠੀਕ ਹੈ ਜੀ। ਠੀਕ ਹੈ, ਵੀ ਯਾਨੀ ਕਿ ਮੱਝਾਂ ਦਾ ਕੰਮ ਵਧਾਉਣਾ ਗਾ।
ਜੀ ਬਾਈ ਜੀ, ਹਾਂਜੀ।
ਠੀਕ ਹੈ, ਤਾਂ ਕਰਕੇ ਸਾਰੀਆਂ ਸੇਲ ਆ।
ਹਾਂਜੀ।
ਠੀਕ ਹੈ। ਤੇ ਆਪਾਂ ਇਧਰੋਂ ਬਾਈ ਪਹਿਲੇ ਨੰਬਰ ਤੋਂ ਸ਼ੁਰੂ ਕਰ ਲਗੇ। ਇਹ ਗਾਂ ਦੀ ਕੀ ਡਿਟੇਲ ਹੈਗੀ?
ਇਹ ਬਾਈ ਜੀ ਸਾਡੀ ਘਰ ਦੀ ਗਾਂ ਇਹ।
ਅੱਛਾ, ਘਰ ਦੀ ਆ ਇਹ।
ਪਹਿਲੇ ਸੂਏ, ਦੂਜੇ ਸੂਏ ਅਸੀਂ ਘਰੇ ਚੋਈ ਹੋਈ ਆ।
ਅੱਛਾ, ਇਸ ਵਾਰ ਤੀਜਾ ਸੂਆ ਸੂੰਦੀ ਆ।
ਐਤਕੀ ਤੀਜਾ ਸੂਆ ਇਹ ਸੂੰਦੀ ਆ। ਹਾਂਜੀ, ਬਾਈ ਤੋਂ ਤੇਈ ਕਿੱਲੇ ਨੇ ਯਾਨੀ ਕਿ ਪਹਿਲੇ ਦੂਜੇ ਸੂਏ ਦੁੱਧ ਦਿੱਤਾ ਹੋਇਆ।
ਠੀਕ ਹੈ।
ਐਤਕੀ ਆਸ ਉਮੀਦ ਆ ਪੱਚੀ, ਛੱਬੀ, ਸਤਾਈ ਦੇ ਦੇ, ਬਾਕੀ ਸੇਵਾ ਤੇ ਆ।
ਬਾਕੀ ਸੇਵਾ ਤੇ ਹੁੰਦਾ ਹਨਾ?
ਹਾਂਜੀ।
ਠੀਕ ਹੈ।
ਗਾਂ ਪੂਰੀ ਸੀਲ ਸਾਊ ਆ, ਠੰਡੀ ਆ, ਕੋਈ ਇਹ ਗੱਲ ਨਹੀਂ।
ਠੀਕ ਉਹੀ ਮਤਲਬ ਕੋਈ ਗੱਲ ਨਹੀਂ ਹਨਾ?
ਹਾਂਜੀ।
ਠੀਕ ਹੈ। ਤੇ ਆਪਾਂ ਡਿਮਾਂਡ ਕੀ ਕਰਦੇ ਆ ਇਹਦੀ?
ਇਹਦੀ ਡਿਮਾਂਡ ਬਾਈ ਜੀ ਪਚਾਸੀ ਹਜ਼ਾਰ ਹੈ।
ਅੱਛਾ,
ਬਾਕੀ ਮੌਕੇ ਤੇ ਕੋਈ ਗੱਲ ਨਹੀਂ, ਮਾਣ ਤਾਣ ਉਹ ਤਾਂ ਸਾਰਿਆਂ ਚੋਂ ਹੋਇਆ।
ਮਾਣ ਤਾਣ ਮੌਕੇ ਤੇ ਹੋ ਜਾਊਗਾ ਹਨਾ?
ਹਾਂਜੀ, ਕੋਈ ਗੱਲ ਨਹੀਂ।
ਠੀਕ ਆ। ਤੇ ਦਿਨ ਇਹਦੇ ਕਿੰਨੀ ਤਰੀਕ ਨੂੰ ਪੂਰੇ ਹੈਗੇ?
ਸਤਾਈ ਤਰੀਕ ਨੂੰ ਦਿਨ ਪੂਰੇ ਜੀ। ਅੱਜ ਸੂਪੇ, ਕੱਲ੍ਹ ਸੂਪੇ, ਬਸ ਇੱਕ ਦੋ ਦਿਨ ਹੀ ਲੱਗੂ, ਜ਼ਿਆਦਾ ਨਹੀਂ ਹੈਗੇ।
ਠੀਕ ਆ, ਅੱਜ ਮਤਲਬ ਆਪਾਂ ਛੱਬੀ ਤਰੀਕ ਨੂੰ ਵੀਡੀਓ ਬਣਾ ਰਹੇ ਹਾਂ ਹਨਾ?
ਹਾਂਜੀ, ਛੱਬੀ ਤਰੀਕ ਹੈ ਜੀ।
ਠੀਕ ਹੈ। ਤੇ ਇੱਕ ਵਾਰੀ ਖੋਲ ਕੇ ਇਹਦਾ ਗੇੜਾ ਦਵਾ ਦੇ।
ਜਿਹੜਾ ਲਾ
ਲਓ ਵੀ ਦੋਸਤੋ, ਤੁਸੀਂ ਤੁਰਦੀ ਨੂੰ ਦੇਖ ਸਕਦੇ ਹੋ, ਇਹਦੀ ਜੱਜਮੈਂਟ ਕਰ ਸਕਦੇ ਹੋ, ਫੇਸ ਦੀ ਕੁਆਲਿਟੀ ਦੇਖ ਸਕਦੇ ਹੋ।
ਬਾਕੀ ਅਡਰ ਦੇਖ ਸਕਦੇ ਹੋ ਤੁਸੀਂ, ਇਹਦਾ ਅਡਰ ਬਹੁਤ ਚੰਗਾ ਤਿਆਰ ਕਰਿਆ ਵਾ ਤੇ ਬਾਕੀ ਥਣਾਂ ਦਾ ਸਾਈਜ਼ ਆ ਜਿਹੜਾ ਉਹ ਵੀ ਬਹੁਤ ਚੰਗਾ ਗਾ।
ਮੋੜ ਲੈ।
ਵੇਲ ਬਹੁਤ ਆ, ਦੇਖ ਸਕਦੇ ਹੋ ਤੁਸੀਂ। ਤੇ ਥਣਾਂ ਦੇ ਵਿੱਚ ਸਪੇਸ ਵੀ ਬਹੁਤ ਹੈਗੀ ਤੇ ਥਣਾਂ ਦਾ ਸਾਈਜ਼ ਬਹੁਤ ਵਧੀਆ ਹੈਗਾ, ਐਨ ਮੁੱਠੀ ਦੀ ਚਵਾਈ ਵਾਲੇ ਥਣ ਆਗੇ।
ਧਾਰ ਵਰਗੀ ਜਮਾ ਰੂੰ ਵਰਗੀ ਪੋਲੀ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਠੀਕ ਹੈ, ਠੀਕ ਆ। ਊਂ ਊਂ ਥਣ ਥੁਣ ਓਕੇ ਆ ਸਾਰੇ ਪੱਖਾਂ ਤੋਂ?
ਬਾਕੀ ਸੇਵਾ ਤੇ ਹੈ ਜੀ, ਸਾਰਾ ਕੁਛ ਓਕੇ ਆ ਬਾਈ ਜੀ, ਕੋਈ ਐ ਲਾਂਭੇ ਵਾਲੀ ਗੱਲ ਨਹੀਂ ਕਰਨਾ ਹੈਗਾ।
ਠੀਕ ਹੈ। ਤੇ ਉਹ ਜਿਹੜਾ ਇੱਕ ਪਾਸੇ ਥੋੜਾ ਜਿਹਾ ਦਿਖਾਉਂਦੀ ਆ, ਉਹ ਭਾਲੀ ਆ?
ਹਾਂਜੀ, ਇਹ ਬਾਈ ਜੀ ਬੈਠਣ ਨਾਲ ਹੈ, ਸਾਡੇ ਨਾ ਥਣ ਅੰਦਰ ਪੱਕਾ ਹੈਗਾ ਤੇ ਰਾਤ ਨੂੰ ਬਹਿਣ ਕਰਨ ਨਾਲ ਐ ਹੋ ਜਾਂਦਾ, ਭਾਲਾ ਹੀ ਦੀ ਹੈ, ਇੱਕ ਤਾਂ ਪਾਸੇ ਨੂੰ ਬਾਹਲਾ ਬਹਿੰਦੀ ਹੈ।
ਠੀਕ ਆ, ਠੀਕ ਆ। ਭਾਲ ਦੇ ਕਾਰਨ ਹੀ ਊਂ ਜਾਣੀ ਸਹੀ ਆ, ਹਨਾ?
ਹਾਂਜੀ, ਪਸ਼ੂ ਸਾਡੇ ਕੋਲ ਜ਼ਿਆਦਾ ਹੋਣ ਕਰਕੇ ਵੀ ਜਗ੍ਹਾ ਟਾਈਟ ਹੈ।
ਠੀਕ ਆ, ਵੀ ਤਾਂ ਕਰਕੇ ਆ।
ਹਾਂਜੀ,
ਠੀਕ ਹੈ। ਤੇ ਇਹ ਦੂਜੇ ਨੰਬਰ ਵਾਲੀ
ਇਹ ਦੂਜੇ ਨੰਬਰ ਆ ਗਈ ਬਾਈ ਜੀ, ਇਹ ਜਰਸੀ ਕ੍ਰਾਸ ਹੈ।
ਜਰਸੀ ਦਾ ਕ੍ਰਾਸ ਆ, ਛੋਟੇ ਕੱਦ ਦੇ ਵਿੱਚ ਹੈ ਨਾ?
ਕੱਦ ਇਹਦਾ ਛੋਟਾ ਹੈ, ਕੋਈ ਬਾਈ ਹਾਂ ਮੀਡੀਅਮ ਲਾ ਲਓ ਜਾਂ ਛੋਟਾ ਲਾ ਲਓ, ਘਰੇ ਰੱਖਣ ਨੂੰ ਲਾ ਲਓ, ਜੇ ਮਰਜ਼ੀ ਲਾ ਲਓ, ਦੁੱਧ ਬਹੁਤ ਵਧੀਆ ਇਹਦਾ।
ਹੂੰ, ਠੀਕ ਆ। ਵੀ ਜੇ ਕਈ ਵਾਰੀ ਕਿਸੇ ਨੇ ਘਰੇ ਰੱਖਣ ਨੂੰ ਵੈਸੇ ਲੈਣੀ ਹੈ, ਇੱਕ ਅੱਧਾ ਨਗ ਰੱਖਣਾ ਹੁੰਦਾ ਹਨਾ ਦੁੱਧ ਪੀਣ ਨੂੰ, ਉਹਦੇ ਵਾਸਤੇ ਵਧੀਆ ਰਹੂ।
ਹਾਂਜੀ ਹਾਂਜੀ, ਦੁੱਧ ਬਹੁਤ ਵਧੀਆ। ਇਸ ਟਾਈਮ ਇਹਦੇ ਥੱਲੇ ਦੁੱਧ ਯਾਨੀ ਕਿ ਤੇਰਾਂ, ਸਾਢੇ ਬਾਰਾਂ, ਤੇਰਾਂ ਕੋਈ ਇਦਾਂ ਦੁੱਧ ਹਾਜ਼ਰ ਹੈ ਇਹਦਾ। ਅੱਜ ਇਹਨੂੰ ਛੇਵਾਂ ਦਿਨ ਆ ਸੂਈ ਨੂੰ, ਕੰਡੇ ਵਾਲਾ ਤਿਆਰ ਆ ਬਾਈ ਜੀ।
ਇਦਾਂ ਜਾਣੀ ਕਿ ਕੰਡੇ ਵਾਲਾ ਤਿਆਰ ਆ,
ਮਗਰ ਇਹਦੇ ਬੱਚਾ ਹੈ।
ਮਗਰ ਬੱਚਾ ਹੈਗਾ ਆ ਜਿਹੜਾ ਇੱਧਰ ਬੈਠਾ ਗਾ, ਇਹ ਬੱਚਾ ਹੈਗਾ ਦੋਸਤੋ, ਤੁਸੀਂ ਦੇਖ ਸਕਦੇ ਹੋ ਮਗਰ ਇਹਦੇ।
ਹਾਂਜੀ ਹਾਂਜੀ, ਇਹ ਲਾਲ ਬੱਚਾ
ਤੇ ਪਹਿਲੇ ਸੂਈ ਆ?
ਪਹਿਲੇ ਸੂਏ ਸੂਈ ਹੋਈ ਹੈ, ਪਹਿਲਾ ਸੂਏ।
ਠੀਕ ਆ। ਤੇ ਚੋਣ ਚੂਣ ਚ ਕਿਵੇਂ ਆ?
ਬਹੁਤ ਵਧੀਆ ਜੀ, ਠੰਡੀ ਹੈ ਜਮਾਂ।
ਓਕੇ ਆ ਜਮਾ?
ਹਾਂਜੀ, ਲਿਆਓ।
ਠੀਕ ਆ, ਖੋਲ ਲੈ ਇਹਨੂੰ ਵੀ। ਤੇ ਇਹਦਾ ਰੇਟ
ਇਹਦਾ ਰੇਟ ਬਾਈ ਜੀ ਪਚਵੰਜਾ ਹਜ਼ਾਰ।
ਪਚਵੰਜਾ, ਤੇ ਮੌਕੇ ਤੇ ਇਹਦੇ ਚੋਂ ਵੀ ਹੋ ਜਾਊਗਾ।
ਹਾਂਜੀ, ਮਾਨਤਨ ਹੋ ਜੂਗਾ ਜੀ। ਹਾਂਜੀ,
ਠੀਕ ਆ। ਲਓ ਵੀ ਦੋਸਤੋ, ਤੁਰਦੀ ਤੋਂ ਤੁਸੀਂ ਇਹਦੀ ਵੀ ਜੱਜਮੈਂਟ ਕਰ ਸਕਦੇ ਹੋ, ਛੋਟੇ ਕੱਦ ਕਾਠ ਦੇ ਵਿੱਚ ਹੈਗੀ ਤੇ ਉਹੇ ਜਿਹੇ ਹਿਸਾਬ ਨਾਲ ਹੀ ਇਹਦਾ ਰੇਟ ਹੈਗਾ। ਤੇ ਬਾਕੀ ਥਣ ਲੇਵੇ ਦੀ ਸਾਫ ਆ, ਮੋੜ ਲਾ। ਥਣ ਬਹੁਤ ਵਧੀਆ, ਇੱਕੋ ਜਿਹੇ ਥਣ ਆਗੇ ਤੇ ਅਡਰ ਵੀ ਬਹੁਤ ਸੋਹਣਾ ਦਿਖਾਉਂਦੀ ਹੈਗੀ। ਤੇ ਬਾਕੀ ਜਿੰਨਾ ਦੁੱਧ ਦੱਸਿਆ ਹੈਗਾ ਤੇ ਓਨਾ ਤੁਹਾਨੂੰ ਤਿਆਰ ਮਿਲੂਗਾ। ਤੇ ਕਿੰਨਾ ਦੁੱਧ ਕਰ ਸਕਦੀ ਹੈ?
ਇਹ ਦੁੱਧ ਪਾਊਗੀ ਬਾਈ ਜੀ, ਇਹ ਪੰਦਰਾਂ ਸੋਲਾਂ ਕਿਲੋ ਦੁੱਧ ਪਾਊਗੀ।
ਕਿੰਨਾ ਕਰ ਸਕਦੀ ਹੈ? ਪੰਦਰਾਂ ਸੋਲਾਂ ਕਰ ਸਕਦੀ ਹੈ?
ਹਾਂਜੀ, ਆਰਾਮਦਾਰੀ ਨਾਲ।
ਠੀਕ ਹੈ। ਤੇ ਪੰਦਰਾਂ ਸੋਲਾਂ ਦੁੱਧ ਵੀ ਚਲੋ ਬਹੁਤ ਹੋ ਜਾਂਦਾ ਹਨਾ।
ਹਾਂਜੀ ਬਾਈ ਜੀ, ਤੁਸੀਂ ਅਡਰ ਦਿਖਾ ਸਕਦੇ ਹੋ, ਹਵਾਨਾ ਇਹਦਾ ਪੂਰਾ ਜ਼ਬਰਦਸਤ ਹੈ।
ਠੀਕ ਹੈ। ਅਡਰ ਤੁਸੀਂ ਦੁਬਾਰੇ ਦੇਖ ਸਕਦੇ ਹੋ, ਬਹੁਤ ਵਧੀਆ ਹੈਗਾ। ਤੇ ਵੈਸੇ ਕੈਮਰੇ ਦੇ ਵਿੱਚ ਕਲੀਅਰ ਦਿਸਦਾ ਸੀ ਦੂਰੋਂ ਵੀ ਤੁਰਦੀ ਤੋਂ, ਤੇ ਵਧੀਆ ਅਡਰ ਦਿਖਾਉਂਦੀ ਹੈਗੀ। ਤੇ ਇਹ ਤੀਜੇ ਨੰਬਰ ਤੇ ਬਾਈ?
ਤੀਜੇ ਨੰਬਰ ਤੇ ਇਹ ਵੀ ਬਾਈ ਜੀ, ਅਸੀਂ ਨਾ ਢਿੱਲੋਂ ਡੇਅਰੀ ਫਾਰਮ ਤੇ ਇੱਕ ਇਹਦੀ ਵੀਡੀਓ ਪਈ ਵੀ ਹੈ ਇਹਦੀ ਮਾਂ ਦੀ, ਇਦੋਂ ਅੱਠ ਦਿਨ ਪਹਿਲਾਂ ਦੀ।
ਅੱਛਾ ਜੀ, ਅੱਛਾ ਜੀ।
ਇਹ ਪਹਿਲੇ ਸੂਏ ਦੀ ਉਹਦੀ ਬੱਚੀ ਹੈ, ਇਹ
ਜਾਣੀ ਆਪਣੇ ਕੋਲ ਹੀ ਸੀ ਹਨਾ?
ਆਪਣੇ ਕੋਲ ਹੀ ਸੀ, ਇਹਦੀ ਮਾਂ ਵੀ ਆਪਣੇ ਕੋਲ ਹੀ ਸੀਗੀ ਤੇ ਇਹ ਪਹਿਲਾ ਸੂਆ ਸੂਈ ਹੋਈ ਆ।
ਠੀਕ ਹੈ, ਠੀਕ ਹੈ। ਇਹਨੂੰ ਕਿੰਨੇ ਦਿਨ ਹੋ ਗਏ?
ਇਹਨੂੰ ਅੱਜ ਸੂਈ ਨੂੰ ਚੌਥਾ ਦਿਨ ਆ ਜੀ।
ਅੱਛਾ, ਇਹਨੂੰ ਚੌਥਾ ਦਿਨ ਆ।
ਹਾਂਜੀ, ਇਹਦੇ ਥੱਲੇ ਬੌਲਾ ਹੈਗਾ ਜੀ ਸਾਢੇ ਗਿਆਰਾਂ ਬਾਰਾਂ ਕਿਲੋ ਬੌਲਾ
ਕਿੰਨਾ ਬੌਲਾ ਹੋਊ ਹੁਣ? ਸਾਢੇ ਗਿਆਰਾਂ ਬਾਰਾਂ ਕਿੱਲੋ ਜਮਾ ਤੋਲਣ ਵਾਲਾ ਤਿਆਰ ਆ ਹਨਾ?
ਤੋਲਣ ਵਾਲਾ ਤਿਆਰ ਹੈ ਜੀ। ਇਹ ਦੁੱਧ ਪਾਊਗੀ ਆਸਮੀ ਦਾ ਵੀ ਸਤਾਰਾਂ ਅਠਾਰਾਂ ਵੀਹ ਵੀ ਪਾ ਸਕਦੀ ਹੈ, ਬਾਕੀ ਸੇਵਾ ਤੇ ਹੈ,
ਠੀਕ ਹੈ, ਠੀਕ ਆ। ਵੀ ਸਤਾਰਾਂ ਅਠਾਰਾਂ ਆਪਣੀ ਸਮਝ ਦੇ ਮੁਤਾਬਕ ਪਾ ਦੂ ਹਨਾ।
ਪਾ ਦੂਗੇ। ਹਾਂਜੀ ਬਾਈ ਜੀ, ਪਹਿਲੇ ਸੂਏ ਇਹ ਸੂਈ ਹੋਈ ਆ।
ਬਾਕੀ ਤਾਂ ਪਹਿਲੇ ਸੂਏ ਆ ਹਨਾ, ਤੇ ਉਹ ਫਿਰ ਦੰਦਾਂ 'ਚ ਹੋਊ ਇਹਦਾ ਹਨਾ?
ਹਾਂਜੀ, ਦੰਦਾਂ 'ਚ ਹੀ ਹੈ ਬਾਈ ਜੀ, ਉਹ ਆਪਾਂ ਚੈੱਕ ਨਹੀਂ ਕੀਤੇ, ਵੈਸੇ ਛੋਟੀ ਜਿਹੀ ਹੈ
ਠੀਕ ਆ, ਠੀਕ ਆ। ਹਾਂ, ਬਾਕੀ ਸੇਵਾ ਤੇ ਹੁੰਦਾ ਹਨਾ ਗਾਈਆਂ ਦਾ ਤਾਂ, ਜੇ ਆਪਾਂ ਸੇਵਾ ਵੱਧ ਕਰ ਲਾਂਗੇ ਤਾਂ ਦੁੱਧ ਵਧਾ ਜਾਂਦੀਆਂ ਹਨਾ।
ਜੀ ਬਾਈ ਜੀ। ਹਾਂਜੀ ਹਾਂਜੀ,
ਤੇ ਇਹਨੂੰ ਵੀ ਤੁਸੀਂ ਖੋਲ ਲਾ, ਇਹਨੂੰ ਵੀ ਤੁਸੀਂ ਦੇਖ ਸਕਦੇ ਹੋ ਦੋਸਤੋ। ਤੇ ਪਹਿਲਾ ਸੂਈ ਇਹ ਸੂਈ ਹੈਗੀ ਤੇ ਜਿੰਨਾ ਦੁੱਧ ਦੱਸਿਆ ਗਾ ਤੇ ਓਨਾ ਹਾਜ਼ਰ ਆ, ਤੇ ਬਾਕੀ ਉਮੀਦ ਹੈਗੀ ਆ ਸਤਾਰਾਂ ਅਠਾਰਾਂ ਦੀ, ਤੇ ਅੱਗੇ ਸੇਵਾ ਦੇ ਉੱਤੇ ਹੁੰਦਾ ਗਾ। ਦੇਖ ਸਕਦੇ ਹੋ ਤੁਸੀਂ ਕੱਦ ਦੇ ਵਿੱਚ ਤੇ ਵੀ ਚੰਗੀ ਹੈਗੀ, ਬਾਕੀ ਥਣ ਵੀ ਚੰਗੇ ਆ, ਦੇਖ ਸਕਦੇ ਹੋ ਤੁਸੀਂ। ਮੋੜ ਲਾ। ਫੇਸ ਦੀ ਕੁਆਲਿਟੀ ਦੇਖ ਸਕਦੇ ਹੋ, ਫੇਸ ਬਹੁਤ ਸੋਹਣਾ ਗਾ ਤੇ ਬਾਕੀ ਬਾਡੀ ਬਣਤਰ ਦੀ ਚੰਗੀ ਆ ਤੇ ਥਣਾਂ ਦੇ ਵਿੱਚ ਸਪੇਸ ਵੀ ਚੰਗੀ ਹੈਗੀ। ਤੇ ਬੈਕ ਸਾਈਡ ਤੋਂ ਵੀ ਤੁਸੀਂ ਦੇਖ ਸਕਦੇ ਹੋ। ਇਹਦੇ ਮਗਰ ਬੱਚਾ ਕੀ ਆ ਬਈ?
ਇਹਦੇ ਮਗਰ ਬੱਚਾ ਜੀ ਆਵੇ ਡੱਬਾ ਬੱਚਾ।
ਆਹ ਬੈਠਾ ਜਿਹੜਾ, ਠੀਕ ਆ, ਇਹ ਬੱਚਾ ਹੈਗਾ।
ਹਾਂਜੀ।
ਠੀਕ ਆ। ਤੇ ਇਹਦੀ ਡਿਮਾਂਡ ਬਾਈ?
ਇਹਦੀ ਡਿਮਾਂਡ ਬਾਈ ਜੀ ਛਿਆਹਠ ਹਜ਼ਾਰ ਹੈ ਜੀ।
ਛਿਆਹਠ ਹਜ਼ਾਰ ਆ।
ਹਾਂਜੀ, ਮੌਕੇ ਤੇ ਮਾਨਤਾਨ ਹੋ ਜੂ।
ਠੀਕ ਆ, ਤੇ ਮੌਕੇ ਤੇ ਇਹਦੇ ਚੋਂ ਵੀ ਹੋ ਜੂ ਹਨਾ।
ਹਾਂ, ਉਹਨੂੰ ਠਾਈ ਕਰ ਲਈ।
ਠੀਕ ਆ। ਤੇ ਇਹਦੀ ਕੀ ਡਿਟੇਲ ਹੈ?
ਇਹ ਬਾਈ ਜੀ ਇਹਨੂੰ ਹੋ ਗਏ ਪੌਣੇ ਦੋ ਮਹੀਨੇ ਸੂਈ ਨੂੰ।
ਪੌਣੇ ਦੋ ਮਹੀਨੇ ਇਹਨੂੰ ਸੂਈ ਨੂੰ ਹੋ ਗਏ।
ਹਾਂਜੀ, ਇਹ ਸਿਰ ਜਰਸੀ ਦਾ ਕ੍ਰਾਸ ਹੈ ਜੀ।
ਠੀਕ ਹੈ। ਐਰ ਸਾਰ ਤੇ ਜਰਸੀ ਦੇ ਵਿੱਚ ਪੈਂਦੀ ਹੈ, ਕ੍ਰਾਸ ਮਤਲਬ ਕਹਿ ਸਕਦੇ ਆਪਾਂ ਹਨਾ।
ਹਾਂਜੀ ਬਾਈ ਜੀ।
ਠੀਕ ਹੈ।
ਮਗਰ ਇਹਦੇ ਬੱਚਾ ਸੀਗਾ, ਬੱਚਾ ਐਕਸਪਾਇਰ ਹੈ।
ਬੱਚਾ ਐਕਸਪਾਇਰ ਆ।
ਹਾਂਜੀ ਬਾਈ।
ਠੀਕ ਹੈ। ਤੇ ਦੁੱਧ ਕਿੰਨਾ ਹੋਊਗਾ ਹੁਣ?
ਇਹ ਥੱਲੇ ਬਾਰਾਂ ਲੀਟਰ ਤਿਆਰ ਹੈ ਜੀ।
ਬਾਰਾਂ ਲੀਟਰ ਹੁਣ ਤਿਆਰ ਹੈਗਾ।
ਹਾਂਜੀ, ਇੱਕ ਟਾਈਮ ਦਾ ਛੇ ਕਿਲੋ ਪਰ ਟਾਈਮ ਦਾ ਜੀ।
ਠੀਕ ਹੈ। ਠੀਕ ਹੈ, ਵੀ ਇੰਨਾ ਨਿਕਲੂਗਾ
ਹਾਂਜੀ ਹਾਂਜੀ, ਇਹ ਦੂਜੇ ਸੂਏ ਸੂਈ ਹੋਈ ਆ।
ਦੂਜੇ ਸੂਏ ਇਸ ਵਾਰ।
ਹਾਂਜੀ।
ਠੀਕ ਹੈ। ਤੇ ਮੁੱਲ ਆਪਾਂ ਕੀ ਰੱਖਿਆ?
ਇਹਦਾ ਮੁੱਲ ਛੱਤੀ ਹਜ਼ਾਰ ਹੈ ਜੀ।
ਅੱਛਾ, ਇਹਦਾ ਮੁੱਲ ਛੱਤੀ ਹਜ਼ਾਰ ਤੇ ਮਾਣ ਤਾਂ ਇਹਦੇ ਚੋਂ ਵੀ ਹੋ ਜੂ ਹਨਾ।
ਹਾਂਜੀ, ਇਹਦਾ ਮਾਣ ਤਾਨ ਹੋ ਜੂ। ਹਾਂਜੀ ਬਾਈ।
ਠੀਕ ਹੈ। ਲਓ ਵੀ ਦੋਸਤੋ, ਦੇਖ ਸਕਦੇ ਹੋ ਤੁਸੀਂ ਕ੍ਰਾਸ ਦੇ ਵਿੱਚ ਹੈਗੀ ਤੇ ਦੁੱਧ ਨੂੰ ਚੰਗੀਆਂ ਰਹਿੰਦੀਆਂ ਇਹ ਤੇ ਫੈਟ ਵਾਲਾ ਦੁੱਧ ਹੁੰਦਾ ਇਹਨਾਂ ਦਾ। ਦੇਖ ਸਕਦੇ ਹੋ ਤੁਸੀਂ, ਜਿਵੇਂ ਘਰੇ ਦੁੱਧ ਪੀਣ ਨੂੰ ਜਿਹਨੇ ਰੱਖਣੀ ਆ ਉਹਦੇ ਵਾਸਤੇ ਵੀ ਇਹ ਗਾਂ ਬਹੁਤ ਵਧੀਆ ਹੈਗੀ।
ਹੋਰ ਲਿਆ।
ਬਾਕੀ ਵੇਲ ਵੂਲ ਚੰਗੀ ਆ, ਤੁਸੀਂ ਦੇਖ ਸਕਦੇ ਹੋ, ਤੇ ਥਣ ਵੀ ਬਹੁਤ ਸੋਹਣੇ ਦਿਖਾਉਂਦੀ ਹੈਗੀ ਤੇ ਸਪੇਸ ਵੀ ਚੰਗੀ ਆ ਤੇ ਥਣਾਂ ਦਾ ਸਾਈਜ਼ ਵੀ ਬਹੁਤ ਵਧੀਆ ਹੈਗਾ
ਇਹਦੀ ਫੈਟ ਬਹੁਤ ਵਧੀਆ ਆਉਂਦੀ ਹੈ ਜੀ, ਪੰਜ ਪਲੱਸ ਫੈਟ ਹੈ ਜੀ ਇਹਦੀ।
ਤੇ ਫੈ ਫੈਟ ਇਹਦੀ ਬਹੁਤ ਚੰਗੀ ਆਉਂਦੀ ਆ ਤਕਰੀਬਨ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸ ਹੀ ਚੁੱਕਿਆ ਗਾ। ਤੇ ਘਰੇ ਦੁੱਧ ਪੀਣ ਨੂੰ ਬਹੁਤ ਵਧੀਆ ਰਹਿੰਦੀਆਂ ਗੀਆਂ, ਜਿਵੇਂ ਕਈ ਵਾਰੀ ਇੱਕ ਅੱਧਾ ਨਗ ਰੱਖਣਾ ਹੁੰਦਾ ਗਾ ਤੇ ਉਹਦੇ ਵਾਸਤੇ ਇਹ ਬਹੁਤ ਵਧੀਆ ਤੇ ਰੇਟ ਵੀ ਠੀਕ ਦੇ ਵਿੱਚ ਹੀ ਆ ਤੇ ਵਧੀਆ ਰਹੂਗੀ। ਤੇ ਉਸ ਤੋਂ ਬਾਅਦ ਲਾਸਟ ਦੇ ਉੱਤੇ ਤੁਹਾਨੂੰ ਆਪਾਂ ਇੱਧਰ ਕਾਲੇ ਰੰਗ 'ਚ ਪੈਂਦੀ ਗਾਂ ਦਿਖਾਉਣੇ ਆਗੇ। ਇਹਦੀ ਕੀ ਡਿਟੇਲ ਆ ਬਾਈ?
ਇਹ ਬਾਈ ਜੀ ਦੂਜਾ ਸੂਆ ਹੈ, ਸੂਈ ਹੋਈ ਆ ਸਾਡੇ ਕੋਲੇ।
ਦੂਜਾ ਸੂਆ ਸੂਈ ਵੀ ਆ।
ਹਾਂਜੀ, ਇਹਨੂੰ ਸੂਈ ਨੂੰ ਹੋ ਗਏ ਛੇ ਸਾਢੇ ਛੇ ਮਹੀਨੇ।
ਠੀਕ ਆ।
ਜੈਡ ਬਲੈਕ ਜਰਸੀ ਹੈ।
ਸਾਢੇ ਛੇ। ਠੀਕ ਹੈ, ਜਰਸੀ ਦੇ ਵਿੱਚ ਪੈਂਦੀ ਹੈ, ਬਲੈਕ ਦੇ ਵਿੱਚ।
ਹਾਂਜੀ, ਜੈਡ ਬਲੈਕ ਹੈ ਜਮਾਂ।
ਠੀਕ ਹੈ।
ਇਹਦਾ ਸੱਜਰ ਦਾ ਦੁੱਧ ਸੀਗਾ ਯਾਨੀ ਕਿ ਅਠਾਰਾਂ ਉੱਨੀ ਲਾ ਲਓ, ਅਠਾਰਾਂ ਲਾ ਲਓ, ਇੱਥੇ ਸੀਗਾ
ਅਠਾਰਾਂ ਉੱਨੀ ਦੇ ਵਿੱਚ ਇਹਨੇ ਜਾਣੀ ਪਾਇਆ ਦੁੱਧ।
ਪਾਇਆ ਦੁੱਧ। ਹਾਂਜੀ, ਇਸ ਟਾਈਮ ਇਹਦੇ ਥੱਲੇ ਪੰਜ ਕਿਲੋ ਦੁੱਧ ਹਾਜ਼ਰ ਹੈ।
ਠੀਕ ਹੈ।
ਚੈੱਕ ਪਾਸ ਚ ਨਹੀਂ ਆਉਂਦੀ, ਇੱਕ ਮਹੀਨਾ ਹੋ ਗਿਆ ਇਹਦਾ ਟੀਕਾ ਭਰਾਈ ਨੂੰ।
ਇੱਕ ਮਹੀਨਾ ਟੀਕਾ ਲੱਗੇ ਨੂੰ ਹੋ ਗਿਆ।
ਹਾਂਜੀ ਬਾਈ ਜੀ, ਚੈੱਕ ਚ ਨਹੀਂ ਹਜੇ ਆਉਂਦੀ।
ਠੀਕ ਆ, ਊਂ ਜਾਣੀ ਚੈੱਕ 'ਚ ਨਹੀਂ ਆਉਂਦੀ।
ਤੇ ਜੇ ਕਿਸੇ ਨੇ ਉਵੇਂ ਕਰਨਾ, ਇਹਦਾ ਰੇਟ ਆਪਾਂ ਜਾਣੀ ਕਿ ਦਸ ਕੁ ਹਜ਼ਾਰ ਰੁਪਇਆ ਰੱਖਿਆ ਜੀ।
ਠੀਕ ਆ। ਅੱਛਾ, ਰੇਟ ਜਾਣੀ ਦਸ ਕੁ ਹਜ਼ਾਰ ਹੀ ਰੱਖਿਆ ਆਪਾਂ, ਉਹ ਜਿਹੇ ਹਿਸਾਬ ਤੇ ਕਰਿਆ ਹੈ ਨਾ।
ਹਾਂਜੀ ਬਾਈ ਜੀ। ਹਾਂਜੀ ਹਾਂਜੀ ਹਾਂਜੀ, ਦੁੱਧ ਬਹੁਤ ਵਧੀਆ।
ਠੀਕ, ਮਤਲਬ ਖਾਲੀ ਦੇ ਹਿਸਾਬ ਤੇ ਕਰਿਆ ਹੈ ਨਾ, ਖਾਲੀ ਦੇ ਹਿਸਾਬ ਤੇ ਕਰਿਆ ਵੀ ਜੇ ਗੱਭਣ ਰਹਿੰਦੀ ਆ ਉਹ ਅਗਲੇ ਦੀ ਕਿਸਮਤ ਆ ਹਨਾ।
ਹਾਂਜੀ ਹਾਂਜੀ ਹਾਂਜੀ, ਖਾਲੀ। ਹਾਂਜੀ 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 ਹਾਂਜੀ, ਆਪਾਂ ਖਾਲੀ ਮੰਨ ਕੇ ਦੇਵਾਂਗੇ।
ਠੀਕ ਹੈ।
ਲਓ ਵੀ ਦੋਸਤੋ, ਤੁਰਦੀ ਤੋਂ ਤੁਸੀਂ ਜੱਜਮੈਂਟ ਕਰ ਸਕਦੇ ਹੋ ਇਹਦੀ ਵੀ, ਤੇ ਬਾਡੀ ਬਣਤਰ ਦੀ ਇਹ ਵੀ ਚੰਗੀ ਆ, ਸਾਂਭੀ ਵੀ ਚੰਗੀ ਹੈਗੀ। ਤੇ ਬਾਕੀ ਤੁਹਾਨੂੰ ਡਿਟੇਲ ਮੋੜ ਲਾ, ਡਿਟੇਲ ਸਾਰੀ ਦੱਸ ਹੀ ਦਿੱਤੀ ਆ ਬਾਈ ਨੇ ਵੀ ਦਸ ਕੁ ਹਜ਼ਾਰ ਇਹਦਾ ਰੇਟ ਆ ਤੇ ਟੀਕਾ ਲੱਗੇ ਨੂੰ ਇੱਕ ਮਹੀਨਾ ਹੋਇਆ ਹਜੇ, ਤੇ ਉਹ ਤੁਹਾਡੀ ਕਿਸਮਤ ਆ। ਤੇ ਬਾਕੀ ਖਾਲੀ ਦੇ ਹਿਸਾਬ 'ਤੇ ਇਹ ਰੇਟ ਕਰਿਆ ਹੈਗਾ, ਖਾਲੀ ਦੇ ਹਿਸਾਬ 'ਤੇ ਇਹ ਸਾਰੀ ਡਿਟੇਲ ਦੱਸੀ ਹੈ ਤੁਹਾਨੂੰ।
Mobile number.
ਤੇ ਜਿਹਨੂੰ ਵੀ ਪਸੰਦ ਆਉਂਦੀ ਆ ਤੇ ਇਹਦੇ ਸੰਬੰਧ 'ਚ ਵੀ ਤੁਸੀਂ ਕਾਲ ਕਰ ਸਕਦੇ ਹੋਗੇ। ਪੰਜ ਨਗ ਸੀਗੇ ਦੋਸਤੋ, ਤੇ ਤੁਹਾਨੂੰ ਆਪਾਂ ਪੰਜਾਂ ਦੀ ਕੋਈ ਡਿਟੇਲ ਲੈਤੀ ਹੈਗੀ ਤੇ ਪੰਜੇ ਤੁਹਾਨੂੰ ਆਪਾਂ ਤੋਰ ਕੇ ਦਿਖਾਤੇ ਆ। ਤੇ ਇਹਨਾਂ 'ਚੋਂ ਤੁਹਾਨੂੰ ਕੋਈ ਵੀ ਨਗ ਪਸੰਦ ਆਉਂਦਾ ਗਾ ਤੇ ਤੁਸੀਂ ਤਸੱਲੀ ਕਰਕੇ, ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਤੇ ਆਪਦੀ ਫੁੱਲ ਤਸੱਲੀ ਕਰਕੇ, ਗੱਲਬਾਤ ਕਰਕੇ, ਇੱਥੇ ਆ ਕੇ ਤੇ ਫੇਰ ਤੁਸੀਂ ਇਹਨਾਂ ਗਾਈਆਂ ਨੂੰ ਖਰੀਦ ਸਕਦੇ ਹੋ। ਵੀਡੀਓ ਦੇ ਵਿੱਚ ਐਂਡ ਤੱਕ ਜੁੜਨ ਲਈ ਸਾਰੇ ਭਰਾਵਾਂ ਦਾ ਧੰਨਵਾਦ ਆ, ਤੇ ਜਿਹੜੇ ਭਰਾ ਚੈਨਲ ਤੇ ਨਵੇਂ ਆਏ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਇੱਕ ਵਾਰੀ ਆਪਾਂ ਨੰਬਰ ਬੁਲਾ ਦਿੰਦੇ ਆ ਬਾਈ ਤੋਂ।
ਨਾਮ ਮਨਪ੍ਰੀਤ ਸਿੰਘ ਹੈ ਜੀ, ਪਿੰਡ ਭੋਖੜਾ, ਨੇੜੇ ਗੋਨਿਆਣਾ ਮੰਡੀ, ਜ਼ਿਲ੍ਹਾ ਬਠਿੰਡਾ।
ਹਾਂਜੀ, ਠੀਕ ਹੈ,
ਮੋਬਾਈਲ ਨੰਬਰ ਹੈ ਛਿਆਨਵੇਂ ਦੋ ਸੌ ਤਿਹੱਤਰ ਤਿੰਨ ਜ਼ੀਰੋ ਨੜਿਨਵੇਂ, nine six two seven three triple zero eight nine.
ਠੀਕ ਹੈ, ਠੀਕ ਹੈ ਬਾਈ, ਧੰਨਵਾਦ।
ਧੰਨਵਾਦ।
ਇਸ ਨੰਬਰ ਦੇ ਉੱਤੇ ਤੁਸੀਂ ਸੰਪਰਕ ਕਰਕੇ ਤੇ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਧੰਨਵਾਦ।